ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਪਿਛਲੇ ਕੁਝ ਦਿਨਾਂ ਤੋਂ ਇੱਕ ਚਾਹ ਵਾਲੀ ਕੁੜੀ ਦੀ ਨਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਕੁੜੀ ਦੀ ਉਮਰ ਮਹਿਜ ਸਤਾਰਾਂ ਸਾਲ ਹੈ ਅਤੇ ਉਹਦਾ ਇੱਕ ਛੋਟਾ ਭਰਾ ਉਹਦੇ ਨਾਲ ਆ ਅਤੇ ਉਹਦੇ ਮਾਤਾ ਜੀ ਵੀ ਉਹਦੇ ਨਾਲ ਹੀ ਰਹਿੰਦੇ ਨੇ ਅਤੇ ਉਹ ਕੁੜੀ ਚਾਹ ਪਾਣੀ ਵੇਚ ਕੇ ਆਪਣਾ ਟਾਈਮ ਪਾਸ ਕਰਦੀ ਹੈ। ਕੁੜੀ ਦਾ ਇਹ ਕਹਿਣਾ ਹੈ ਕਿ ਮੇਰਾ ਪਿਤਾ ਬਹੁਤ ਨਸ਼ਾ ਕਰਦਾ ਹੈ ਅਤੇ ਸਾਨੂੰ ਕੁੱਟਮਾਰ ਕਰਦਾ ਹੈ ਅਤੇ ਜਿਸ ਤੋਂ ਬਾਅਦ ਉਸ ਕੁੜੀ ਨੇ ਇਹ ਬਿਆਨ ਦਿੱਤਾ ਹੈ ਕਿ ਮੇਰੇ ਪਿਤਾ ਅਕਾਲ ਚਲਾਣਾ ਕਰ ਚੁੱਕੇ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰ ਦੋਸਤੋ, ਅੱਜ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਦੇ ਪਿਤਾ ਜੀ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਕੁਝ ਅਜਿਹੇ ਖੁਲਾਸੇ ਕੀਤੇ ਨੇ ਜਿਸ ਨੂੰ ਸੁਣ ਕੇ ਹਰ ਇੱਕ ਬੰਦਾ ਹੈਰਾਨ ਰਹਿ ਗਿਆ, ਕਿਉਂਕਿ ਛੋਟੀ ਜਿਹੀ ਉਮਰ ਕੁੜੀ ਦੀ, ਪਰ ਜਿਸ ਤਰ੍ਹਾਂ ਉਹ ਹਰ ਇੱਕ ਬੰਦੇ ਦੇ ਦਿਮਾਗ ਨਾਲ ਖੇਡੀ, ਉਸ ਨੇ ਹਰ ਇੱਕ ਬੰਦੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਵੀਡੀਓ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਕਿ ਉਹ ਕੁੜੀ ਦੇ ਪਿਤਾ ਜੀ ਕਹਿੰਦੇ ਨੇ ਕਿ ਮੈਂ ਕੋਈ ਵੀ ਨਸ਼ਾ ਨਹੀਂ ਕਰਦਾ, ਮੇਰੇ ਘਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਹੈ ਜਿਨ੍ਹਾਂ ਨੂੰ ਕਿ ਅਧਰੰਗ ਹੋਇਆ ਪਿਆ, ਉਹ ਕਾਫੀ ਬਿਮਾਰ ਰਹਿੰਦੇ ਨੇ ਅਤੇ ਕੁੜੀ ਦੀ ਮਾਤਾ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਮਾਤਾ ਨੂੰ ਕਿਸੇ ਪਾਸੇ ਛੱਡ ਕੇ ਆਵੇ, ਨਹੀਂ ਤਾਂ ਅਸੀਂ ਘਰ ਵਿੱਚ ਨਹੀਂ ਰਹਿਣਾ। ਉਹਨਾਂ ਦੇ ਪਿਤਾ ਦਾ ਇਹ ਬਿਆਨ ਸੀ, ਜਿਸ ਤੋਂ ਬਾਅਦ ਪੱਤਰਕਾਰਾਂ ਨੇ ਪਿੰਡ ਦੇ ਵਿੱਚ ਵੀ ਪਤਾ ਕੀਤਾ ਹੈ ਅਤੇ ਪਿੰਡ ਵਾਲਿਆਂ ਨੇ ਇਹ ਬਿਆਨ ਦਿੱਤਾ ਹੈ ਕਿ ਉਹ ਕੁੜੀ ਦਾ ਜਿਹੜਾ ਪਿਤਾ ਹੈ ਉਹ ਕੋਈ ਨਸ਼ਾ ਨਹੀਂ ਕਰਦਾ ਹੈ, ਉਹ ਇੱਕ ਚੰਗਾ ਬੰਦਾ ਹੈ ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਉਹ ਇੱਕ ਅੰਮ੍ਰਿਤਧਾਰੀ ਵੀ ਹੈ। ਅਤੇ ਜਦੋਂ ਕੁੜੀ ਦਾ ਪਿਤਾ ਇੰਟਰਵਿਊ ਦਿੰਦਾ ਹੈ ਤਾਂ ਉਹ ਰੋਣ ਲੱਗ ਜਾਂਦਾ ਹੈ ਕਿ ਮੇਰੀ ਔਲਾਦ ਮੈਨੂੰ ਹੀ ਬਦਨਾਮ ਕਰ ਰਹੀ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸ ਕੁੜੀ ਦਾ ਕਾਫੀ ਵਿਰੋਧ ਹੋ ਰਿਹਾ ਹੈ। ਅਤੇ ਦੋਸਤੋ, ਤੁਸੀਂ ਉਸ ਕੁੜੀ ਦਾ ਇੰਸਟਾਗ੍ਰਾਮ ਅਕਾਊਂਟ ਵੀ ਵੇਖ ਸਕਦੇ ਹੋ, ਜਿਸ ਤੇ ਤੁਸੀਂ ਵੇਖੋ ਕਿ ਉਹ ਕੁੜੀ ਕਿਸ ਤਰ੍ਹਾਂ ਦੀਆਂ ਰੀਲਾਂ ਪਾਉਂਦੀ ਹੈ, ਜਿਸ ਨੂੰ ਵੇਖ ਕੇ ਹਰ ਇੱਕ ਬੰਦਾ ਹੈਰਾਨ ਰਹਿ ਜਾਂਦਾ ਹੈ। ਜਦੋਂ ਉਸ ਕੁੜੀ ਨੇ ਫੇਮ ਲੈਣਾ ਸੀ, ਲੋਕਾਂ ਤੋਂ ਪੈਸੇ ਇਕੱਠੇ ਕਰਨੇ ਸੀ, ਉਦੋਂ ਤਾਂ ਉਹ ਕੁੜੀ ਕਿਸ ਤਰ੍ਹਾਂ ਦੇ ਲਹਿਜੇ ਵਿੱਚ ਖੜੀ ਹੈ, ਕਿਸ ਤਰ੍ਹਾਂ ਵਿਚਾਰੀ ਬਣ ਕੇ ਖੜ ਜਾਂਦੀ ਹੈ। ਪਰ ਵੀਡੀਓ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਉਹ ਕੁੜੀ ਦਾ ਰਹਿਣਾ ਸਹਿਣਾ ਦੇਖੋ ਕਿਸ ਤਰ੍ਹਾਂ ਦਾ ਹੈ। ਵਾਕਈ ਉਸ ਕੁੜੀ ਨੇ ਦਿਮਾਗ ਲਾ ਕੇ ਹਰ ਇੱਕ ਬੰਦੇ ਨੂੰ ਬੇਵਕੂਫ ਬਣਾਇਆ। ਤੇ ਦੋਸਤੋ, ਤੁਹਾਨੂੰ ਪਤਾ ਵੀ ਹੋਣਾ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਉਸ ਕੁੜੀ ਦੀ ਕਾਫੀ ਮਦਦ ਹੋਈ ਹੈ, ਕਾਫੀ ਲੋਕਾਂ ਨੇ ਉਸ ਕੁੜੀ ਨੂੰ ਪੈਸੇ ਭੇਜੇ ਨੇ ਤੇ ਉਹ ਕੁੜੀ ਸੋਸ਼ਲ ਮੀਡੀਆ ਤੇ ਵੀ ਕਾਫੀ ਫੇਮਸ ਹੋ ਚੁੱਕੀ ਹੈ ਤੇ ਲੋਕਾਂ ਨੇ ਉਸ ਕੁੜੀ ਨੂੰ ਲੱਖਾਂ ਰੁਪਏ ਦੇ ਦਿੱਤੇ, ਉਹਦੀ ਮਦਦ ਕਰ ਦਿੱਤੀ। ਪਰ ਦੋਸਤੋ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹਰ ਇੱਕ ਬੰਦਾ ਹੈਰਾਨ ਹੋ ਚੁੱਕਿਆ ਹੈ ਕਿ ਕੋਈ ਇੰਨਾ ਸ਼ਾਤਰ ਵੀ ਹੋ ਸਕਦਾ ਹੈ। ਛੋਟੀ ਜਿਹੀ ਉਮਰ ਦੇ ਵਿੱਚ ਐਨੇ ਦਿਮਾਗ ਨਾਲ ਕੁੜੀ ਖੇਡੀ ਹੈ, ਆਪਣੇ ਪਿਤਾ ਨੂੰ ਪਹਿਲਾਂ ਹੀ ਮਾਰ ਕੇ ਉਹਦੇ ਨਾਮ ਤੇ ਕਿੱਡਾ ਵੱਡਾ ਫੇਮ ਲਿਆ, ਆਪਣੇ ਪਰਿਵਾਰ ਨੂੰ ਬਦਨਾਮ ਕਰਕੇ। ਅਤੇ ਇਸ ਵੀਡੀਓ ਤੋਂ ਇਹ ਅੰਦਾਜ਼ਾ ਨਾ ਲਗਾ ਲਿਓ ਕਿ ਆਪਾਂ ਕਿਸੇ ਦੇ ਵਿਰੋਧ ਵਿੱਚ ਖੜੇ ਹਾਂ, ਜੋ ਸੱਚ ਸਾਹਮਣੇ ਆਇਆ ਹੈ ਉਹੀ ਤੁਹਾਡੇ ਸਾਹਮਣੇ ਰੱਖਿਆ ਹੈ। ਅਤੇ ਅੱਜ ਵਾਲੀ ਇੰਟਰਵਿਊ ਵਿੱਚ ਕੁੜੀ ਨੇ ਇਹ ਕਿਹਾ ਕਿ ਮੇਰੇ ਪਿਤਾ ਜੀ ਮੈਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੁੜੀ ਕਿਸ ਤਰ੍ਹਾਂ ਦਿਮਾਗ ਨਾਲ ਲੋਕਾਂ ਦੇ ਖੇਡ ਰਹੀ ਹੈ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਅਤੇ ਇਸ ਵੀਡੀਓ ਨੂੰ ਹੋਰ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ ਜੀ। ਮਿਲਦਾ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।